ਬੇਸ਼ੱਕ ਸਾਡਾ ਭਾਰਤ ਓਲੰਪਿਕ ਦੇ ਵਿੱਚ ਹਾਕੀ ਦੇ ਵਿੱਚ ਗੋਲਡ ਦੀ ਲਾਈਨ ਤੋਂ ਖੁੱਝ ਗਿਆ, ਪਰ ਹਾਲੇ ਵੀ ਆਸ ਹੈ ਕਿ ਆਪਾਂ ਖਾਲੀ ਹੱਥ ਨਹੀਂ ਆਉਣਾ, ਆਪਾਂ ਬ੍ਰੌਂਜ਼ ਮੈਡਲ ਲੈ ਕੇ ਹੀ ਆਵਾਂਗੇ, ਕਿਉਂਕਿ ਸਾਡਾ ਜਿਹੜੇ ਟੀਮ ਵਰਕ ਹੈ, ਸਾਡੀ ਟੀਮ ਹਾਕੀ ਦੀ ਟੀਮ ਹੈ, ਮੁੰਡੇ ਸਾਰੇ ਹੀ ਜਿਹੜੇ ਪਲੇਅਰ ਨੇ ਸੂਝਵਾਨ ਪਲੇਅਰ ਨੇ ਅਤੇ ਮਿਹਨਤ ਕਰਨ ਵਾਲੇ ਅਤੇ ਲੜਨ ਵਾਲੇ, ਗੇਮ ਦੇ ਵਿੱਚ ਲੜਨ ਵਾਲੇ, ਗੋਲ ਵਾਸਤੇ ਲੜਨ ਵਾਲੇ ਸਾਡੇ ਸਟੂ- ਮੁੰਡੇ ਨੇ। ਆਪਾਂ ਅੱਜ ਵੀ ਇੱਥੇ ਖੜ੍ਹੇ ਹਾਂ ਗੁਰਜੰਟ ਦੇ ਘਰ ਦੇ ਵਿੱਚ, ਉਹਨਾਂ ਦੇ ਪਿਤਾ ਜੀ ਸਾਡੇ ਨਾਲ ਹੈ, ਉਹਨਾਂ ਨੂੰ ਪੁੱਛਦੇ ਹਾਂ ਕਿ ਅੱਜ ਵੀ ਜਿਹੜੀ ਬ੍ਰੌਂਜ਼ ਮੈਡਲ ਦੀ ਕਿੰਨੀ ਕੁ ਆਸ ਹੈ ਉਹਨਾਂ ਦੇ।
PTC News ਦਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਆਏ ਜੀ, ਸਮਾਂ ਕੱਢਿਆ। ਤੇ ਅਸੀਂ ਤੇ ਸ਼ੁਰੂ ਤੋਂ ਹੀ ਪਰਮਾਤਮਾ ਅਗਾੜੀ ਬੜੀ ਅਰਦਾਸ ਬੇਨਤੀਆਂ ਕੀਤੀਆਂ ਵੀ ਪਰਮਾਤਮਾ ਸਾਡੇ ਮੈਡਲ ਦਾ ਰੰਗ ਚੇਂਜ ਹੋਵੇ। ਚਲੋ ਬੱਚਿਆਂ ਕੁਆਟਰ ਫਾਈਨਲ ਬਹੁਤ ਵਧੀਆ ਖੇਡਿਆ, ਚਲੋ ਸੈਮੀ ਫਾਈਨਲ ਤੋਂ ਸਾਡੀ ਇੱਕ ਗੋਲ ਤੋਂ ਅਸੀਂ ਖੁੰਝ ਗਏ ਹੈਗੇ।
ਕੀ ਸਮਝਦੇ ਹੋ ਜਿਹੜਾ ਖੁੱਝੇ ਆਪਾਂ, ਕੀ ਕਾਰਨ ਕੀ ਰਿਹਾ?
ਕਾਰਨ ਇਹੋ ਵੀ ਉਹ ਥੋੜ੍ਹਾ ਜਿਹਾ ਸਮਾਂ ਹੁੰਦਾ ਵਾਗਾ, ਕਿਸਮਤ ਦਾ ਲੱਕ ਸੀਗਾ ਉੱਦਣ, ਸਮੇਂ ਨੇ ਸਾਡੀ ਜਿਹੜੀ ਕਿਸਮਤ ਉਹਨੇ ਸਾਥ ਨਹੀਂ ਦਿੱਤਾ। ਮੁੰਡਿਆਂ ਨੇ ਬਹੁਤ ਸੋਹਣਾ ਮੈਚ ਖੇਡਿਆ ਵਾਗਾ, ਕੋਈ ਕਿਸੇ ਪਾਸੋਂ ਕੋਈ ਕਸਰ ਨਹੀਂ ਗੀ। ਇੱਕ ਤਾਂ ਸਾਨੂੰ ਇੱਕ ਪਲੇਅਰ ਦੀ ਘਾਟ ਵੱਜੀ ਹੈਗੀ, ਜਿਹੜਾ ਉਸ ਦਿਨ ਸਾਡਾ ਉਹ ਮੌਜੂਦਾ ਪਲੇਅਰ ਹਾਜ਼ਰ ਨਹੀਂ ਸੀ ਵਿੱਚ, ਥੋੜ੍ਹਾ ਉਹ ਵੀ ਸਮਾਂ ਹੋ ਜਾਂਦਾ ਵਾ। ਅਤੇ ਬਾਕੀ ਬਾਕੀ ਮੁੰਡਿਆਂ ਨੇ ਬਹੁਤ ਸੋਹਣਾ ਮੈਚ ਖੇਡਿਆ। ਅਤੇ ਅੱਜ ਅਸੀਂ ਤਾਂ ਪਰਮਾਤਮਾ ਅੱਗੇ ਇਹੋ ਹੀ ਅਰਦਾਸਾਂ ਕਰਦੇ ਹਾਂ ਵੀ ਮੁੰਡਿਆਂ ਮਿਹਨਤ ਬੜੀ ਕੀਤੀ ਹੈਗੀ ਅਤੇ ਅਸੀਂ ਸਾਡੇ ਬੱਚੇ ਖਾਲੀ ਝੋਲੀ ਨਾ ਆਉਣ। ਮਤਲਬ ਚਲੋ ਸਾਡਾ ਜਿਹੜਾ ਸੁਪਨਾ ਸੀ ਉਹ ਤਾਂ ਹੈਗਾ ਸੀਗਾ ਗੋਲਡ ਦਾ, ਚਲੋ ਉਹ ਤਾਂ ਸੁਪਨਾ ਸਾਡਾ ਪੂਰਾ ਨਹੀਂ ਹੋ ਸਕਿਆ, ਪਰ ਅਸੀਂ ਉਮੀਦ ਕਰਦੇ ਆਂਗੇ, ਪਰਮਾਤਮਾ ਅਗਾੜੀ ਅਰਦਾਸ ਵੀ ਕਰਦੇ ਆਂਗੇ ਵੀ ਅੱਜ ਅਸੀਂ ਸਪੇਨ ਦੇ ਨਾਲ ਸਾਡਾ ਮੈਚ ਹੈਗਾ, ਅਸੀਂ ਬਰੋਂਜ ਮੈਡਲ ਲੈ ਕੇ ਆਈਏ ਅਤੇ ਸਾਡਾ ਉਹ ਬਰੋਂਜ ਮੈਡਲ ਜਿਹੜਾ ਕਿ ਨਹੀਂ ਪਰਮਾਤਮਾ ਸਾਡੇ 'ਤੇ ਕਿਰਪਾ ਕਰ ਦੇਵੇ ਅਤੇ ਅਸੀਂ ਗੋ ਖਾਲੀ ਹੱਥ ਨਾ ਭੇਜੇ ਅਤੇ ਸਾਡੇ ਵਾਸਤੇ ਉਹ ਗੋਲਡ ਹੀ ਹੈਗਾ।
ਜਦੋਂ ਮੈਚ ਤੋਂ ਬਾਹਰ ਗੁਰਜੰਟ ਨਾਲ ਗੱਲ ਹੋਈ ਹੋਏਗੀ, ਉਹਨੇ ਦੱਸਿਆ ਹੋਊਗਾ ਕਿ ਪਾਪਾ ਸਾਡੇ ਨਾਲ ਇਸ ਤਰ੍ਹਾਂ ਇਸ ਤਰ੍ਹਾਂ ਇਸ ਤਰ੍ਹਾਂ ਕੁਛ, ਹਰ ਚੀਜ਼ ਉਹਨੇ ਤੁਹਾਡੇ ਨਾਲ ਸ਼ੇਅਰ ਕੀਤੀ।
ਨਹੀਂ, ਗੱਲ ਤਾਂ ਇਹੀ ਕੀਤੀ ਹੈ ਵੀ ਅਸੀਂ ਤਾਂ ਚਲੋ ਆਪਣੀ ਵਾਹ ਪੂਰੀ ਲਾਈ ਹੈਗੀ, ਉਹਨਾਂ ਨੇ ਚਲੋ ਮਿਹਨਤ ਬਹੁਤ ਕੀਤੀ ਹੈ, ਮੁੰਡੇ ਸਾਰੇ ਠੀਕ ਖੇਡੇ ਆ। ਸਾਰਿਆਂ ਜਿੰਨੇ ਵੀ ਸਾਡੇ ਰਿਸ਼ਤੇਦਾਰ ਹੈ ਜਾਂ ਭੈਣ ਭਰਾ ਬਾਹਰੋਂ ਹੈਗੀ, ਸਾਰਿਆਂ ਨੇ ਇਹੀ ਕਿਹਾ ਵਾ ਵੀ ਕਿਸੇ ਨੇ ਕਿਹਾ ਇਹ ਨਹੀਂ ਕਿਹਾ ਵੀ ਟੀਮ ਮਾੜਾ ਖੇਡੀ ਹੈਗੀ, ਹਰ ਇੱਕ ਨੇ ਇਹੀ ਕਿਹਾ ਵੀ ਟੀਮ ਬਹੁਤ ਵਧੀਆ ਖੇਡੀ, ਮੁੰਡਿਆਂ ਬਹੁਤ ਮਿਹਨਤ ਕੀਤੀ ਹੈਗੀ, ਅੱਛਾ ਖੇਲੇ ਸਾਰੇ ਪਲੇਅਰ। ਅਤੇ ਪਰ ਥੋੜ੍ਹਾ ਸਮਾਂ ਹੀ ਥੋੜ੍ਹਾ ਉਦੋਂ ਇਸ ਤਰ੍ਹਾਂ ਦਾ ਸੀਗਾ, ਲੱਕ ਦਾ ਫਰਕ, ਕਿਸਮ ਸਮਾਂ ਹੀ ਹੈ ਉਦਣ ਜਿਹੜਾ ਅਸੀਂ ਉਦਣ ਚਲੋ ਸਾਨੂੰ ਮੌਕੇ ਵੀ ਬੜੇ ਮਿਲੇ ਹੈਗੇ ਅਤੇ ਜਿਹੜਾ ਉਹ ਗੋਲਡ ਉਦਣ ਅਖੀਰ ਗੋਲਡ ਨਹੀਂ ਹੋ ਸਕਿਆ।
ਮੰਨਦੇ ਹੋ ਲੱਕ ਦਾ ਕੋਈ ਫਰਕ ਪੈ ਗਿਆ? ਥੋੜ੍ਹੀ ਦੇਰ 'ਚ ਮੈਚ ਸਟਾਰਟ ਹੋਣ ਜਾ ਰਿਹਾ, ਇਸ ਤੋਂ ਪਹਿਲਾਂ ਕਦੀ ਗੁਰਜੰਟ ਨਾਲ ਹੁਣ ਕੋਈ ਗੱਲ ਹੋਈ ਜਾਂ ਤੁਸੀਂ ਉਹਨੂੰ ਸ਼ਾ- ਕੋਈ ਹੱਲਾਸ਼ੇਰੀ ਦਿੱਤੀ?
ਗੁਰਜੰਟ ਦੇ ਨਾਲ ਮੇਰੀ ਗੱਲ ਹੋਈ ਹੈਗੀ, ਮੈਂ ਤਾਂ ਉਹਨੂੰ ਉਹੀ ਇਹੀ ਕਿਹਾ, ਮੈਂ ਤਗੜੇ ਹੋ ਜਾਓ, ਕੌਨਫੀਡੈਂਸ ਲੂਜ ਨਹੀਂ ਕਰਨਾ।
ਜੇ ਸਾਡਾ ਕੌਨਫੀਡੈਂਸ ਹੌਸਲੇ ਬੁਲੰਦ ਆ ਨਾ, ਤੇ ਤੁਸੀਂ ਬਰੋਂਜ ਮੈਡਲ ਜਿੱਤੋਗੇ। ਚਲੋ ਅਸੀਂ ਵੀ ਪਰਮਾਤਮਾ ਆ ਅਗਾੜੀ ਅਰਦਾਸ ਕਰਦੇ ਹਾਂ, ਤੁਸੀਂ ਵੀ ਇੱਥੇ ਮਿਹਨਤ ਕਰੋ ਤੇ ਬਰੋਂਜ ਮੈਡਲ ਲੈ ਕੇ ਆਓ, ਖਾਲੀ ਹੱਥ ਨਾ, ਅਸੀਂ ਤੁਹਾਡੇ ਸਵਾਗਤ ਵਾਸਤੇ ਖੜ੍ਹੇ ਆਂਗੇ।
ਬਿਲਕੁਲ ਜੀ, ਹੌਸਲਾ ਨਹੀਂ ਛੱਡਣਾ। ਹਰ ਮਾਂ-ਬਾਪ ਆਪਣੇ ਬੱਚੇ ਨੂੰ ਇੰਨਾ ਜ਼ਰੂਰ ਕਹਿੰਦਾ ਕਿ ਬੇਟਾ ਹੌਸਲਾ ਨਹੀਂ ਛੱਡਣਾ, ਲੜਨਾ ਆਪਾਂ, ਲੜ ਕੇ ਜਿੱਤ ਹਾਸਲ ਕਰਨੀ ਹੈ। ਤੇ ਬੇਸ਼ੱਕ ਆਪਾਂ ਗੋਲਡ ਮੈਡਲ ਤੋਂ ਖੁੰਝ ਗਏ ਹਾਂ, ਪਰ ਆਪਾਂ ਬ੍ਰੌਂਜ਼ ਮੈਡਲ ਤੋਂ ਖੁੰਝਣਾ ਨਹੀਂ ਚਾਹੁੰਦੇ। ਅਰਦਾਸ ਕਰਦੇ ਹਾਂ ਕਿ ਪ੍ਰਮਾਤਮਾ ਇਸ ਵਾਰੀ ਸਾਨੂੰ ਖਾਲੀ ਹੱਥ ਨਾ ਦੇਈ ਭੇਜੀ, ਤਾਂ ਕਿ ਆਪਾਂ ਬ੍ਰੌਂਜ਼ ਮੈਡਲ ਲੈ ਕੇ ਆਪਣੇ ਹਿੰਦੁਸਤਾਨ ਵਾਸਤੇ ਆਪਣੇ ਘਰ ਦੇ ਵਿੱਚ ਆਈਏ। ਤੇ ਪਿਤਾ ਜੀ ਉਹਨਾਂ ਗੁਰਜੰਟ ਦੇ ਪਿਤਾ ਜੀ ਨੇ ਕਿਹਾ ਕਿ ਆਪਾਂ ਸਵਾਗਤ ਵਾਸਤੇ ਤੁਹਾਡੇ ਖੜ੍ਹੇ ਹਾਂ। ਕੈਮਰਾਮੈਨ ਰਜਿੰਦਰ ਰਾਜ ਦੇ ਨਾਲ ਸੁਨੀਲ ਦੇਵਗਨ, PTC News, Jandiala.